ਆਹ ਦੇਖੋ ਜੀ ਝਲਕੀਆਂ ਡੇਰਾ ਬਾਬਾ ਨਾਨਕ ਕਲੈਰੀਕਲ ਦਾ ਜਿਹੜਾ ਵਾ ਕਮਰੇ ਜਿਹੜੇ ਹੈਗੇ ਨੇ, ਆਹ ਦੇਖੋ ਜੀ, ਦੂਰ ਦੂਰ ਤੱਕ ਜਿਹੜਾ ਇਸ ਵੇਲੇ ਪਾਣੀ ਹੀ ਨਜ਼ਰ ਆ ਰਿਹਾ ਹੈਗਾ ਵਾ। ਆ ਤੁਸੀਂ ਦੇਖ ਰਹੇ ਹੋ ਜੀ ਲਾਸਟ ਤੱਕ। ਉਹ ਦੇਖੋ ਜੀ, ਆਹ ਜੀ ਇੱਧਰ ਦੇ ਕਮਰੇ ਜਿਹੜੇ ਨੇ ਕਲੈਰੀਕਲ ਸਟਾਫ ਦੇ, ਉਹ ਡੁੱਬੇ ਪਏ ਨੇ। ਤੇ ਪੂਰਾ ਸਟਾਫ ਜਿਹੜਾ ਹੈਗਾ ਵਾ, ਐਸਡੀਓ ਸਾਹਿਬ, ਜਈ ਸਾਹਿਬ, ਸਾਰੇ ਜਿੰਨੇ ਵੀ ਆ ਉੱਚ ਅਧਿਕਾਰੀ ਨੇ ਇਸ ਵੇਲੇ ਕਲੈਰੀਕਲ ਸਟਾਫ ਦੇ, ਉਹ ਵੀ ਇੱਥੇ ਮੌਜੂਦ ਨੇ। ਬਾਹਰ ਗੇਟ ਦੇ ਬਾਹਰ ਵੀ ਪਾਣੀ ਤੇ ਅੰਦਰ ਗੋਡੇ ਗੋਡੇ ਹੈਗਾ, ਪਰ ਇਸ ਵੇਲੇ ਬਾਹਰ ਹੀ ਖਲੋਤੇ ਹੈਗੇ ਨੇ। ਆਓ ਗੱਲਬਾਤ ਕਰਦੇ ਹਾਂ ਇਸ ਬਾਰੇ ਕੀ ਕਹਿਣਾ ਚਾਹਣਗੇ ਜੀ। ਸਰ, ਪਹਿਲਾਂ ਤਾਂ ਆਪਣਾ ਨਾਂ ਤੇ ਅਹੁਦਾ ਹੀ ਆਪਣਾ ਸਰ।
ਮੈਂ ਜਗਦੀਸ਼ ਸਿੰਘ, ਐਸਡੀਓ ਡੇਰਾ ਬਾਬਾ ਨਾਨਕ ਬੋਲ ਰਿਹਾ ਜੀ।
ਅ ਸਰ, ਪਾਣੀ ਤੇ ਫਲੱਡ ਤੇ ਡੇਰਾ ਬਾਬਾ ਨਾਨਕ ਵਿੱਚ ਨਹੀਂ ਆਇਆ, ਪਰ ਇਸ ਵੇਲੇ ਗੋਡੇ ਗੋਡੇ ਤੋਂ ਤਾਂਹ ਪਾਣੀ ਹੈਗਾ ਵਾ, ਦਫ਼ਤਰ ਤੁਹਾਡਾ ਸਾਰਾ ਡੁੱਬ ਚੁੱਕਾ। ਸਰ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਲਗਭਗ ਪੱਚੀ ਤਰੀਕ ਤੋਂ ਜਿਹੜੀ ਲਗਾਤਾਰ ਬਰਸਾਤ ਚੱਲ ਰਹੀ ਆ, ਉਹਦੇ ਕਰਕੇ ਸਾਰਾ ਪਾਣੀ ਕੰਪਲੈਕਸ 'ਚ ਜਮ੍ਹਾਂ ਹੋ ਗਿਆ, ਕਿਉਂਕਿ ਕੰਪਲੈਕਸ ਸਾਡਾ ਪਹਿਲਾਂ ਹੀ ਜਿਹੜਾ ਵਾ ਰੋਡ ਲੈਵਲ ਤੋਂ ਕਾਫੀ ਨੀਵਾਂ ਸੀਗਾ। ਉਹਦੇ ਕਰਕੇ ਪਾਣੀ ਦਾ ਕੋਈ ਨਿਕਾਸ ਦਾ ਪ੍ਰਬੰਧ ਨਹੀਂ ਆ, ਜਿਹਦੇ ਕਰਕੇ ਸਾਰੇ ਕੰਪਲੈਕਸ 'ਚ ਔਰ ਮੇਨ ਗੇਟ 'ਤੇ ਪਾਣੀ ਹੈ, ਅਸੀਂ ਅੰਦਰ ਨਹੀਂ ਜਾ ਪਾ ਰਹੇ ਔਰ ਜਿਹੜੇ ਪਬਲਿਕ ਨੂੰ ਕੋਈ ਸੇਵਾਵਾਂ ਦੇਣੀਆਂ ਨੇ, ਉਹ ਇੱਕਦਮ ਠੱਪ ਹੋਈਆਂ ਪਈਆਂ ਨੇ ਡਿਊ ਟੂ ਜਿਹੜਾ ਵਾਟਰ ਲੌਗਿੰਗ।
ਖਪਤਕਾਰ ਵੀ ਸਾਰੇ ਆ ਰਹੇ ਨੇ ਜਿਨ੍ਹਾਂ ਨੂੰ ਕੋਈ ਕੰਮ ਨੇ, ਫਾਈਲਾਂ ਫੁਲਾਂ ਦੇ ਹੈਗੇ ਪ੍ਰਬੰਧ ਨੇ, ਪਰ ਇਸ ਵੇਲੇ ਤੁਹਾਡੇ ਪਾਣੀ ਵਿੱਚ ਡੁੱਬਿਆ ਵਾ, ਉਹ ਜਿਹੜਾ ਸਿਸਟਮ ਤੁਹਾਡਾ ਮਤਲਬ ਕਿਸ ਤਰ੍ਹਾਂ ਸਰ ਚੱਲ ਰਿਹਾ ਜੀ?
ਇਹ ਸਰ ਇੱਦਾਂ ਵਾ, ਜਿੰਨਾ ਚਿਰ ਪਾਣੀ ਨਹੀਂ ਘਟਦਾ, ਅੰਦਰ ਜਾਣਾ ਵੀ ਸੁਰੱਖਿਅਤ ਨਹੀਂ ਹੈ ਮੁਲਾਜ਼ਮਾਂ ਵਾਸਤੇ। ਇਹਦੇ ਬਾਰੇ ਅਸੀਂ ਉੱਚ ਅਧਿਕਾਰੀਆਂ ਨੂੰ ਵੀ ਜਾਣੂ ਕਰਾਇਆ ਵਾ, ਲਿਖਤੀ ਵੀ ਅਤੇ ਵਰਬਲੀ ਵੀ, ਕਿਉਂਕਿ ਇਸ ਕੰਡੀਸ਼ਨ 'ਚ ਬਿਲਡਿੰਗ ਦੇ ਅੰਦਰ ਜਾਣਾ ਜਿਹੜਾ ਵਾ ਉਹ ਸਹੀ ਨਹੀਂ ਆ, ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਵਾ। ਜਿੰਨਾ ਚਿਰ ਇਹ ਸਹੀ ਨਹੀਂ ਹੁੰਦਾ, ਕੰਮਕਾਰ ਕਰਨਾ ਜਿਹੜਾ ਵਾ ਬਹੁਤ ਔਖਾ ਹੈ, ਮੁਸ਼ਕਲ ਆ।
ਖਪਤਕਾਰਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਖਪਤਕਾਰਾਂ ਨੂੰ ਤਾਂ ਇਹੀ ਕਹਿੰਦੇ ਵੀ ਔਖੇ ਸਮੇਂ ਸਾਡੇ ਨਾਲ ਬੀਅਰ ਕਰੋ, ਜਿਹੜੀ ਕੋਈ ਪੇਮੈਂਟਸ ਵਗੈਰਾ ਔਨਲਾਈਨ ਕਰਕੇ, ਜਿੰਨਾ ਚਿਰ ਪਾਣੀ ਦਾ ਇੱਥੋਂ ਨਿਕਾਸ ਨਹੀਂ ਹੁੰਦਾ, ਅਸੀਂ ਕੰਮ ਸ਼ੁਰੂ ਨਹੀਂ ਕਰ ਸਕਦੇ।
ਤੁਸੀਂ ਸਾਰੇ ਕਲੈਰੀਕਲ ਤੁਹਾਡੇ ਕੋਲ ਜ਼ਿਆਦਾ ਹੈਗਾ ਜੀ, ਰਿਕਾਰਡ ਦਾ ਕੀ ਜਿਹੜਾ ਤੁਹਾਡਾ ਅੰਦਰ ਪਿਆ ਦਾ ਵਾ ਰਿਕਾਰਡ ਜਾਂ ਹੋਰ ਸਮਾਨ ਜਿਹੜਾ ਉਹ ਬਚਿਆ ਜਾਂ ਨਹੀਂ ਬਚਿਆ?
ਰਿਕਾਰਡ ਜੀ ਪਾਣੀ ਦਾ ਜਿਹੜਾ ਭਰਨ ਕਰਕੇ ਪੂਰੀ ਗਰਾਊਂਡ ਜਿਹੜੀ ਭਰ ਚੁੱਕੀ ਆ। ਪਾਣੀ ਇੱਥੇ ਘੱਟੋ ਘੱਟ ਵੀ ਤੇ ਚਾਰ ਚਾਰ ਪੰਜ ਪੰਜ ਫੁੱਟ ਹੀ, ਹੁਣ ਕੁਛ ਪਾਣੀ ਜਿਹੜਾ ਉਤਰ ਗਿਆ ਵਾ। ਰਿਕਾਰਡ ਜਿਹੜਾ ਵਾ ਉਹ ਬਹੁਤ ਜ਼ਿਆਦਾ ਗਲ ਚੁੱਕਾ ਵਾ। ਪਹਿਲਾਂ ਵੀ ਕੁਝ ਛੱਤਾਂ ਵੈਸੇ ਵੀ ਡਿੱਗਣ ਡੀਆਂ, ਬਿਲਡਿੰਗ ਤੇ ਆਲਰੇਡੀ ਪਹਿਲਾਂ ਹੀ ਬਹੁਤ ਜ਼ਿਆਦਾ ਕਮਜ਼ੋਰ ਸੀ, ਉਹਦੇ ਕਰਕੇ ਇਹ ਬਿਲਡਿੰਗ ਕਿਸੇ ਵੇਲੇ ਵੀ ਗਿਰ ਸਕਦੀ ਆ। ਅੰਦਰ ਜਾਣਾ ਬਹੁਤ ਹੀ ਔਖਾ ਵਾ, ਅੰਦਰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਇਸ ਕਰਕੇ ਪ੍ਰਸ਼ਾਸਨ ਨੂੰ, ਖਾਸ ਕਰ ਸਾਡੀ ਮੈਨੇਜਮੈਂਟ ਨੂੰ ਧਿਆਨ ਦੇਣਾ ਚਾਹੀਦਾ ਸਾਨੂੰ, ਜਾਂ ਤੇ ਬਿਲਡਿੰਗ ਕੋਈ ਕਿਰਾਏ ਤੇ ਐਡਜਸਟ ਕਰਕੇ ਦੇਣ, ਕਿਉਂਕਿ ਖਪਤਕਾਰ ਸਾਰੇ ਮੁੜ ਰਹੇ ਨੇ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਆਪਾਂ ਵੀ ਸੜਕ ਤੇ ਹੀ ਬੈਠੇ ਆ।
ਇਹ ਜੀ ਤੁਹਾਨੂੰ ਦਿਖਾ ਦਈਏ ਥੋੜ੍ਹਾ ਜਿਹਾ। ਪਹਿਲਾਂ ਮੈਂ ਮਾੜੀ ਜਿਹਾ ਕਿ ਇਹ ਮੈਂ ਕੈਮਰਾਮੈਨ ਨੂੰ ਮਾੜੀ ਜਿਹੀ ਝਲਕੀ ਦਿਖਾਊਂਗਾ। ਪਹਿਲਾਂ ਦਿਖਾਓ ਜਾਂ ਸੜਕ ਦਾ। ਆਹ ਸੜਕ ਦੇਖੋ, ਸੜਕ ਕਿੰਨਾ ਲੈਵਲ ਸੜਕ ਦਾ ਉੱਚਾ ਹੈ ਜੀ। ਆਹ ਦੇਖੋ ਜੀ, ਆਹ ਤੁਹਾਨੂੰ ਦਿਖਾ ਰਿਹਾ ਵੀ ਸੜਕ ਦਾ ਲੈਵਲ ਤੁਹਾਨੂੰ ਦਿਖਾ ਦਿੱਤਾ ਵਾ। ਹੁਣ ਤੁਹਾਨੂੰ ਦਿਖਾਉਣੇ ਆ ਉਹ ਲੈਵਲ ਤੋਂ ਥੱਲੇ ਜਿਹੜਾ ਵਾ। ਆਹ ਦੇਖੋ, ਆਹ ਲੈਵਲ ਜਿਹੜਾ ਤੁਸੀਂ ਉਹ ਸੜਕ ਦੇ ਉੱਤੋਂ ਲੈਵਲ ਤੇ ਆ ਤੁਸੀਂ ਦੇਖੋ ਜੀ। ਮੰਨ ਕੇ ਚੱਲੀਏ ਤੇ ਆਹ ਗੇਟ ਤੋਂ ਜੇ ਆਪਾਂ ਹਿਸਾਬ ਲਾ ਲਈਏ, ਪੰਜ ਫੁੱਟ ਗੇਟ ਜਿਹੜਾ ਇਹ ਇਸ ਵੇਲੇ ਨੀਵਾਂ ਵਾ ਜੀ, ਤੇ ਸੜਕ ਜਿਹੜੀ ਹੈ ਉਹ ਉੱਚੀ ਹੈਗੀ ਆ। ਤੁਸੀਂ ਦੇਖ ਰਹੇ ਹੋ ਜੀ, ਪੁਰਾਣੀ ਬਿਲਡਿੰਗ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਸੀ ਜੀ, ਉਹ ਇਹ ਜਿਹੜੀ ਇਹ ਤੁਹਾਨੂੰ ਇੱਕ ਜਾਣਕਾਰੀ ਦੇ ਦਈਏ, ਇਹ ਜਿਹੜੀ ਬਿਲਡਿੰਗ ਜਿਹੜੀ ਹੈਗੀ ਆ ਨਕਾਰਾ ਹੋ ਚੁੱਕੀ ਆ, ਕਿਸੇ ਵੇਲੇ ਵੀ ਅਣਸੁਖਾਵੀ ਘਟਨਾ ਹੋ ਸਕਦੀ ਆ ਜੀ। ਸੂਤਰਾਂ ਤੋਂ ਜੇ ਗੱਲ ਕਰੀਏ ਤੇ ਮਹਿਕਮੇ ਨੇ ਵੀ ਇਹ ਬਿਲਡਿੰਗ ਨੂੰ ਜਿਹੜਾ ਨਕਾਰਾ ਜਿਹੜੀ ਆ ਘੋਸ਼ਣਾ ਕਰ ਚੁੱਕੇ ਨੇ ਹੈਗੇ ਨੇ, ਪਰ ਇਹ ਹੁਣ ਪੰਜਾਬ ਸਰਕਾਰ ਨੂੰ ਦੇਖਣਾ ਚਾਹੀਦਾ ਹੈਗਾ ਵੀ ਡੇਰਾ ਬਾਬਾ ਨਾਨਕ ਇਤਿਹਾਸਕ ਨਗਰੀ ਦੇ ਵਿੱਚ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਆ, ਬਿਜਲੀ ਬੋਰਡ ਦਾ ਜਿਹੜਾ ਵਾ ਦਫ਼ਤਰ ਆ, ਇਹ ਕਿੰਨਾ ਸੇਫ ਹੈਗਾ ਜੀ। ਇਹ ਤੁਸੀਂ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜੀ ਕਿਰਪਾ ਸਿੰਘ ਜੀ ਜਈ ਸਾਹਿਬ ਨੇ, ਉਹ ਵੀ ਗੱਲਬਾਤ ਕਰਨੀ ਆ ਜੀ ਇਹ ਇਸ ਬਿਲਡਿੰਗ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜੋ ਸਾਡੇ ਐਸਡੀਓ ਸਾਹਿਬ ਨੇ ਦੱਸਿਆ ਜੀ, ਮੇਨ ਤੇ ਉਹੀ ਆ, ਤੇ ਕਿਉਂਕਿ ਕਾਫੀ ਚਿਰ ਤੋਂ ਅਸੀਂ ਸਾਰੇ ਹੀ ਇਸ ਬਿਲਡਿੰਗ ਦੀਆਂ ਮੁਸ਼ਕਲਾਂ ਝੱਲ ਰਹੇ ਹਾਂ। ਜਦੋਂ ਵੀ ਇੱਥੇ ਕਿਤੇ ਥੋੜ੍ਹਾ ਵੀ ਮੀਂਹ ਪੈ ਜੇ ਤਾਂ ਵੀ ਅੰਦਰ ਜਾਣ ਵਾਸਤੇ ਸਾਨੂੰ ਅਸੀਂ ਇੱਥੋਂ ਮੋਟਰਸਾਈਕਲ ਦੇ ਉੱਤੇ ਅੰਦਰ ਜਾਂਦੇ ਸਾਂ ਜਾਂ ਗੱਡੀ ਲਾਗੇ ਖੜ੍ਹ ਕੇ ਤੇ ਫਿਰ ਅੰਦਰ ਪਹੁੰਚਦੇ ਸਾਂ। ਪਰ ਹੁਣ ਤੇ ਅਖੀਰ ਹੋ ਗਈ ਆ, ਪਾਣੀ ਅੰਦਰ ਵੀ ਕਾਫੀ ਫਿਰ ਰਿਹਾ ਤੇ ਸਾਡਾ ਜਿਹੜਾ ਸਿਸਟਮ ਆ ਬਹੁਤਾ ਕੰਪਿਊਟਰਾਈਜ਼ਡ ਆ, ਉਹ ਸਾਡੇ ਉਹ ਬਹੁਤ ਮਹਿੰਗੇ ਮਹਿੰਗੇ ਕੰਪਿਊਟਰ ਤੇ ਸੈਪ ਸਿਸਟਮ ਦਾ ਸਾਰਾ ਸਿਸਟਮ ਸਾਡਾ ਖਰਾਬ ਹੋ ਗਿਆ ਹੋਏਗਾ, ਬਹੁਤ ਮੁਸ਼ਕਲ ਆ। ਤੇ ਬਾਹਰ ਤੇ ਚਲੋ ਅਸੀਂ ਜਿਸ ਤਰ੍ਹਾਂ ਵੀ ਐਸ ਡੀ ਓ ਸਾਹਿਬ ਨੇ ਦੇ ਸਹਿ- ਮਤਲਬ ਇਹਨਾਂ ਦੀ ਰਹਿਨਮਾਈ ਵਿੱਚ ਬਾਹਰ ਤੇ ਅਸੀਂ ਲਾਈਨਾਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਬਾਕੀ ਲੋਕਾਂ ਨੂੰ ਸਾਡਾ ਇਹੋ ਸੁਨੇਹਾ ਵਾ ਬਾਹਰ ਕਿ ਜਿੱਥੇ ਕਿਤੇ ਪਾਣੀ ਜ਼ਿਆਦਾ ਵਾ, ਉਹ ਹਾਲੇ ਆਪਣੀਆਂ ਮਤਲਬ ਸਾਨੂੰ ਲਾਈਨਾਂ ਚਲਾਉਣ ਵਾਸਤੇ ਮਜਬੂਰ ਨਾ ਕਰਨ। ਜਿਹੜੇ ਕਿਸੇ ਬਕਸੇ ਵਿੱਚ ਪਾਣੀ ਜ਼ਿਆਦਾ ਉਹ ਸਾਨੂੰ ਦੱਸ ਦੇਣ, ਜਿੱਥੇ ਕਿਤੇ ਫੇਰ ਵੀ ਪਾਣੀ ਵੱਧਦਾ ਸਾਨੂੰ ਉਹ ਸੂਚਿਤ ਕਰ ਦੇਣ ਤੇ ਅਸੀਂ ਉਸ ਏਰੀਏ ਦੀ ਸਪਲਾਈ ਬੰਦ ਕਰ ਦਾਂਗੇ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਡੇਰਾ ਬਾਬਾ ਨਾਨਕ ਤੋਂ ਬਾਰਡਰ ਨਿਊਜ਼ ਦੀ ਮੂਰ ਭੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ।